ਸਤਿ ਸ਼੍ਰੀ ਅਕਾਲ ਜੀ, ਆਪਾਂ ਪਹੁੰਚੇ ਪਿੰਡ ਕੋਟਲੀ ਅਬਲੂ। ਨਵਾਂ ਸਕੂਲ ਖੁੱਲ੍ਹਿਆ ਜੋ ਰਾਈਜ਼ਿੰਗ ਸਟਾਰ ਪਲੇ ਸਕੂਲ, ਇਸ ਦਾ ਅੱਜ ਉਦਘਾਟਨ ਕੀਤਾ ਜਾ ਰਿਹਾ। ਆਪਾਂ ਤੁਹਾਨੂੰ ਅੱਜ ਉਦਘਾਟਨ ਆਪਣੇ ਚੈਨਲ ਦੇ ਜ਼ਰੀਏ ਲਾਈਵ ਦਿਖਾਵਾਂਗੇ। ਸਾਰੀਆਂ ਸਹੂਲਤਾਂ ਇਹਦੇ ਵਿੱਚ ਹੈ, ਅੰਤਰਰਾਸ਼ਟਰੀ ਪੜ੍ਹਾਈ, ਵੱਖ-ਵੱਖ ਗਤੀਵਿਧੀਆਂ ਜਿਵੇਂ ਕਿ ਖੇਡ ਦੇ ਨਾਲ ਤੁਸੀਂ ਆਪਣੇ ਪੋਸਟਰ 'ਤੇ ਚੱਲਦਾ ਵੇਖ ਸਕਦੇ ਹੋ। ਚਲਦੇ ਚਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਜਿਹੜਾ ਨਵਾਂ ਸਕੂਲ ਖੁੱਲ੍ਹਿਆ ਜੀ, ਇਹਦੇ ਬਾਰੇ ਤੁਹਾਨੂੰ ਆਪਾਂ ਹੋਰ ਵੀ ਜਾਣਕਾਰੀ ਦੇਵਾਂਗੇ ਆਪਣੀ ਇਸ ਵੀਡੀਓ ਵਿੱਚ ਹੀ। ਉਦਘਾਟਨ ਹੈ, ਜੀ ਆਇਆਂ ਨੂੰ।
ਪਲੇਟ ਵੀ ਫੜ ਲਓ।
ਤੇ ਨਵੇਂ ਸਕੂਲ ਦਾ ਉਦਘਾਟਨ ਕੀਤਾ ਜਾ ਰਿਹਾ ਹੈ। ਇੱਕ ਤਰੀਕ ਤੋਂ ਸਕੂਲ ਸ਼ੁਰੂ ਹੋ ਜਾਵੇਗਾ ਜਮਾਂ। ਸਾਰੀਆਂ ਸਹੂਲਤਾਂ ਦੇ ਵਿੱਚ ਬੱਚਿਆਂ ਦੇ ਖੇਡਣ ਲਈ ਵੀ ਸਮਾਨ ਆ ਤੇ ਜਿਹੜੀ ਪੜ੍ਹਾਈ ਕਰਾਈ ਜਾਊਗੀ ਸਾਰੇ ਬੱਚਿਆਂ ਦੀ ਖੇਡਾਂ ਰਾਹੀਂ ਕਰਾਈ ਜਾਵੇਗੀ ਇਹ ਪੜ੍ਹਾਈ। ਲਓ ਜੀ, ਸਕੂਲ ਦਾ ਉਦਘਾਟਨ ਕੀਤਾ ਜਾ ਰਿਹਾ।
ਇੱਕ ਮਿੰਟ ਵੀਰੇ, ਅੰਦਰ ਹੋਣ ਦੇ ਮੈਨੂੰ ਫੋਟੋ ਖਿੱਚ।
ਤੇ ਰਿਬਨ ਕੱਟ ਕੇ ਤਾੜੀ ਲਾ ਦੇ ਥੋੜ੍ਹੀਆਂ ਜਿਹੀਆਂ।
ਭੈਣ ਕਿੱਧਰ ਗਈ? ਦੀਦੀ ਕਿੱਥੇ ਆ? ਬਾਹਰ ਭੈਣ। ਦੀਦੀ ਤੁਸੀਂ ਆਓ। ਹਾਂ, ਮਗਰ ਖੜੇ ਮਿਲਾ ਰਾਜਵੀਰ ਪਿੱਛੇ ਨਹੀਂ। ਉਹ ਮੈਂ ਵੀ ਆਖਿਆ ਅੰਦਰ ਹੈਗੀ।
ਲਓ ਜੀ, ਹੁਣ ਗਿਫਟ ਦਿੱਤੇ ਜਾ ਰਹੇ ਆ। ਬਸ ਸ਼ੁਰੂ ਸ਼ੁਰੂ।
ਲੈ ਅੰਦਰ ਆਇਓ ਬਾਈ, ਅੰਦਰ ਆਇਓ।
ਬਾਣੀ ਆਏ ਨਹੀਂ, ਕਮਲ ਨਹੀਂ ਮਾਰਦੀ।
ਲਓ ਜੀ, ਦਫ਼ਤਰ ਤੁਹਾਨੂੰ ਆਪਾਂ ਸਾਰਾ ਦਿਖਾਉਣਾ ਕਰੀ।
ਦੀਦੀ ਅੰਦਰ ਆਇਓ, ਦੀਦੀ ਆਇਓ। ਪਿੱਛੇ ਹਟ ਜਾਓ।
ਲਓ ਜੀ, ਇਹ ਮੇਨ ਦਫ਼ਤਰ ਹੈ ਜੀ, ਇਹ ਦਫ਼ਤਰ ਸਕੂਲ ਦਾ।
ਕੋਈ ਗੱਲ ਨਹੀਂ, ਖੇਡ ਲਾਂਦੇ ਵੀ।
ਆਇਓ ਮੰਮੀ, ਇੱਧਰਲੀ ਸਾਈਡ।
ਲਓ ਜੀ, ਗਿਫਟ ਵਗੈਰਾ ਦਿੱਤੇ ਜਾ ਰਹੇ ਆ ਅੱਜ।
ਆ ਜਾ ਇੱਧਰ, ਇੱਧਰ।
ਪਲੇ
ਸਾਹਮਣੇ ਸਾਹਮਣੇ ਸਾਹਮਣੇ।
ਰਾਈਜ਼ਿੰਗ ਪਲੇ ਸਟਾਰ ਸਕੂਲ ਹੈ ਜੀ, ਉਸ ਦਾ ਅੱਜ ਉਦਘਾਟਨ ਕੀਤਾ ਗਿਆ।
ਗੁਰਮੇਹਰ ਨੂੰ ਤਾਂ ਲੈ ਲਓ। ਲਿਆਓ, ਲਿਆਈ ਗੁਰਮੇਹਰ ਨੂੰ ਲੈ ਕੇ ਆਈ।
ਚਲੋ ਵੀ ਇੱਧਰ ਗੁਰਮੇਹਰ, ਇੱਧਰ।
ਆ ਜਾ ਦੀ ਦੀਪਲ ਦੀ ਭਾਜੀ ਨੂੰ ਬੁਲਾ ਲਓ।
ਹੁਣ ਆਪਾਂ ਤੁਹਾਨੂੰ ਪੂਰਾ ਸਕੂਲ ਦਿਖਾਉਣਾ ਹੈ ਜੀ, ਕਿਹੋ ਜਿਹੀ ਇਮਾਰਤ ਬਣੀ ਹੋਈ ਹੈ ਸਾਰੀ। ਜੋ ਵੀ ਸਮਾਨ ਖੇਡਣ ਵਾਲਾ ਸਾਰਾ ਇੱਥੇ ਅੰਦਰ ਬਾਈਆਂ ਕੋਲ ਹੈਗਾ ਤੇ ਤੁਹਾਨੂੰ ਆਪਾਂ ਸਾਰਾ ਸਕੂਲ ਦੀ ਵਿਜ਼ਿਟ ਕਰਾਉਂਦੇ ਹਾਂ, ਜੋ ਕਿ ਨਵੀਂ ਤਕਨੀਕ ਨਾਲ ਇਹ ਪੜ੍ਹਾਈ ਕਰਾਈ ਜਾਵੇ ਖੇਡਾਂ ਰਾਹੀਂ। ਬੱਚੇ ਇੱਥੇ ਖੇਡ ਵੀ ਰਹੇ ਆ ਜੀ। ਜੋ ਪੜ੍ਹਾਈ ਹੈ ਸਾਰੀ ਖੇਡਾਂ ਰਾਹੀਂ ਕਢਾਈ ਜਾਵੇਗੀ ਬਹੁਤ ਤਕਨੀਕ ਨਾਲ। ਸਕੂਲ ਦੀ ਸਜਾਵਟ ਵੇਖੋ, ਬਹੁਤ ਸੋਹਣੀ ਕਰੀ ਹੈ ਬੱਚਿਆਂ ਦੁਆਰਾ, ਜੋ ਕਿ ਬੱਚਿਆਂ ਨੂੰ ਪੜ੍ਹਾਈ ਸਾਰੀ ਖੇਡਾਂ ਰਾਹੀਂ ਹੀ ਕਰਾਈ ਜਾਣੀ ਹੈ। ਟੇਬਲ ਟੂਬਲ ਲਾਏ ਆ, ਸਾਰਾ ਪੂਰੀ ਤਿਆਰੀ ਨਾਲ ਇਹ ਕੰਮ ਹੈ ਜੀ ਆਪਣਾ। ਰਾਈਜ਼ਿੰਗ ਪਲੇ ਸਟਾਰ ਸਕੂਲ ਹੈ ਜੀ ਇਹ, ਪਿੰਡ ਕੋਟਲੀ ਵਿੱਚ ਨਵਾਂ ਖੁੱਲ੍ਹਿਆ। ਸਾਰੇ ਬੱਚੇ ਆਪਣੇ ਇੱਥੇ ਜ਼ਰੂਰ ਲਵਾਇਓ, ਇੱਕ ਵਾਰੀ ਵਿਜ਼ਿਟ ਜ਼ਰੂਰ ਕਰਾਇਓ ਬੱਚਿਆਂ ਨੂੰ। ਜੇਕਰ ਤੁਹਾਨੂੰ ਪੜ੍ਹਾਈ ਵਧੀਆ ਲੱਗੀ ਤਾਂ ਆਪਦਾ ਕਮੈਂਟ ਵੀ ਜ਼ਰੂਰ ਦੱਸਿਓ ਜੀ, ਕਮੈਂਟ ਜ਼ਰੂਰ ਕਰਿਓ, ਵੀਡੀਓ ਸ਼ੇਅਰ ਕਰ ਦਿਓ ਜਲਦੀ ਜਲਦੀ ਨੂੰ, ਜੋ ਕਿ ਸਕੂਲ ਵਿੱਚ ਵੀ ਬੱਚੇ ਨਵੇਂ ਲੱਗ ਸਕਣ, ਪੜ੍ਹਾਈ ਦਾ ਆਨੰਦ ਲੈ ਸਕਣ ਨਵੇਂ ਤਰੀਕੇ ਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵੀਡੀਓ ਵੇਖਣ ਲਈ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ ਆਪਣੇ ਨੂੰ ਜੀ।